ਬੇਨਤੀ ਕੀਤੀ ਹੈ। ਇਸਲਾਮ ਧਰਮ ਦੇ ਵਿੱਚ ਇੱਕ ਬੱਚੀ ਹੋਈ ਹੈ ਰਾਬੀਆ, ਬੜੀ ਭਜਨ ਬੰਦਗੀ ਵਾਲੀ। ਹੁਣ ਸ਼ਾਮ ਦਾ ਵਕਤ ਹੁੰਦਾ ਹੈ ਤੇ ਉਹ ਕੁਰਾਨ ਸ਼ਰੀਫ ਦੀਆਂ ਆਇਤਾਂ ਸ਼ਾਮ ਦੇ ਵਕਤ ਆਪਣੇ ਘਰ ਬਹਿ ਕੇ ਪੜ੍ਹਦੀ ਹੈ। ਆਵਾਜ਼ ਉਹਦੀ ਬੜੀ ਸੁਰੀਲੀ, ਆਲੇ ਦੁਆਲੇ ਵਾਲੇ ਲੋਕ, ਇੱਕ ਉਹਦੀ ਆਵਾਜ਼ ਸੁਰੀਲੀ, ਇੱਕ ਅੱਲਾ ਦੀ ਉਹ ਗੱਲ ਕਰ ਰਹੀ ਹੈ। ਸਾਰੇ ਲੋਕ ਉਹਦੀ ਆਵਾਜ਼ ਦੇ ਕਾਇਲ ਹੋ ਕੇ ਉਹਦੇ ਵੱਲ ਦੌੜੇ ਆਉਂਦੇ ਨੇ। ਹੁਣ ਹਰ ਰੋਜ਼ ਜਿਉਂ-ਜਿਉਂ ਪੜ੍ਹਦੀ ਹੈ, ਲੋਕਾਂ ਦਾ ਮਜ਼ਮੂਨ ਇਕੱਠ ਵੱਧ ਰਿਹਾ ਹੈ। ਇੱਕ ਦਿਨ ਉਹਨੇ ਦੇਖਿਆ ਵੀ ਬਹੁਤ ਜ਼ਿਆਦਾ ਲੋਕ ਆਏ ਨੇ ਤੇ ਹੁਣ ਕੱਲੇ-ਕੱਲੇ ਨੂੰ ਸਮਝਾਉਣ ਦੀ ਬਜਾਏ ਇਕੱਠੇ ਹੋਏ ਲੋਕਾਂ ਨੂੰ ਇੱਕੋ ਹੀ ਟਾਈਮ ਸਮਝਾ ਦਿੱਤਾ ਜਾਏ ਤੇ ਠੀਕ ਹੈ। ਸ਼ਾਮ ਦਾ ਵਕਤ ਹੋਇਆ ਤੇ ਅੱਜ ਉਹਨੇ ਨਮਾਜ਼ ਆਪਣੇ ਅੰਦਰ ਕਮਰੇ ਵਿੱਚ ਬਹਿ ਕੇ ਨਹੀਂ ਪੜ੍ਹੀ। ਅੱਜ ਉਹਨੇ ਨਮਾਜ਼ ਬਾਹਰ ਵਿਹੜੇ ਵਿੱਚ ਬਹਿ ਕੇ ਪੜ੍ਹਨੀ ਸ਼ੁਰੂ ਕਰ ਦਿੱਤੀ। ਤੇ ਉਸ ਤੋਂ ਬਾਅਦ ਉਹਨੇ ਕੁਝ ਸਮੇਂ ਤੋਂ ਉਪਰੰਤ ਉਹ ਕਮਰੇ ਦੇ ਅੰਦਰ ਜਾਂਦੀ ਹੈ, ਕੁਝ ਸਮੇਂ ਬਾਅਦ ਬਾਹਰ ਆਉਂਦੀ ਹੈ ਤੇ ਕੁਝ ਉਹਨੇ ਲੱਭਣਾ ਸ਼ੁਰੂ ਕਰ ਦਿੱਤਾ। ਹੁਣ ਨਾਲ ਦੇ ਵੀ ਨਾਲ ਨਾਲ ਲੱਭਣ ਲੱਗ ਪਏ ਤੇ ਅਖੀਰ ਪੁੱਛਦੇ ਨੇ, "ਰਾਬੀਆ, ਤੇਰਾ ਗਵਾਚਿਆ ਕੀ ਹੈ ਤੇ ਲੱਭ ਕੀ ਰਹੀ ਹੈ?" ਹੁਣ ਉਹ ਕਹਿਣ ਲੱਗੀ, "ਮੇਰੀ ਸੂਈ ਗਵਾਚੀ ਹੈ ਤੇ ਮੈਂ ਉਹ ਲੱਭ ਰਹੀ ਹਾਂ।" ਬਜ਼ੁਰਗ ਕਹਿੰਦੇ ਵੀ ਕਿੱਥੇ ਗਵਾਚੀ ਹੈ? ਉਹ ਕਹਿੰਦੀ, "ਗਵਾਚੀ ਤੇ ਕਮਰੇ ਦੇ ਅੰਦਰ ਹੈ।" ਹੁਣ ਸਾਰੇ ਇੱਕਦਮ ਹੱਸਣ ਲੱਗ ਪਏ, ਕਹਿਣ ਲੱਗੇ, "ਹੱਦ ਹੋ ਗਈ ਰਾਬੀਆ ਧੀਏ, ਜਿੱਥੇ ਚੀਜ਼ ਗਵਾਚੀ ਹੋਵੇ, ਚੀਜ਼ ਉੱਥੋਂ ਹੀ ਲੱਭਦੀ ਹੈ।" ਅੱਗੋਂ ਉਹ ਕਹਿਣ ਲੱਗੀ, "ਦਰਅਸਲ ਕਮਰੇ ਵਿੱਚ ਹਨੇਰਾ ਸੀ ਤੇ ਮੈਂ ਸੋਚਿਆ ਬਾਹਰ ਚਾਨਣ ਹੈ ਤੇ ਕਿਉਂ ਨਾ ਮੈਂ ਸੂਈ ਇੱਥੇ ਲੱਭ ਲਾਂ।" ਫਿਰ ਉਹ ਦੂਜੀ ਵਾਰੇ ਸਾਰੇ ਹੱਸਣ ਲੱਗ ਪਏ। ਉਹ ਕਹਿਣ ਲੱਗੇ, "ਜੇ ਸੂਈ ਅੰਦਰ ਗਵਾਚੀ ਹੈ ਤੇ ਫਿਰ ਆਪਾਂ ਨੂੰ ਅੰਦਰ ਚਾਨਣ ਕਰਨਾ ਚਾਹੀਦਾ, ਉਹ ਤਾਂ ਲੱਭੇਗੀ। ਸੂਈ ਅੰਦਰ ਗਵਾਚੀ ਹੈ, ਚਾਨਣ ਤੂੰ ਬਾਹਰ ਕੀਤਾ, ਬਾਹਰ ਲੱਭ ਰਹੀ ਹੈ।" ਤੇ ਅੱਗੋਂ ਉਹ ਕਹਿਣ ਲੱਗੀ, "ਜੇ ਤੁਹਾਨੂੰ ਇੰਨੀ ਕੁ ਗੱਲ ਸਮਝ ਪੈ ਗਈ ਕਿ ਜਿਹੜੀ ਚੀਜ਼ ਜਿੱਥੇ ਗਵਾਚੀ ਹੈ ਉੱਥੋਂ ਹੀ ਲੱਭਦੀ ਹੈ, ਤੇ ਲੱਭਦੀ ਵੀ ਉਹ ਤਾਂ ਜੇ ਆਪਾਂ ਉੱਥੇ ਚਾਨਣ ਕਰੀਏ।" ਤੇ ਉਹ ਕਹਿਣ ਲੱਗੀ, "ਬਸ ਜੇ ਇੰਨੀ ਗੱਲ ਸਮਝ ਪੈ ਗਈ ਹੈ, ਫਿਰ ਅੱਲਾ ਨੂੰ ਸਮਝਣਾ ਔਖਾ ਨਹੀਂ।" ਕਹਿਣ ਲੱਗੇ, ਫਿਰ ਇਸੇ ਤਰ੍ਹਾਂ ਜੋ ਅੱਲਾ ਨਾ, ਜੋ ਵਾਹਿਗੁਰੂ, ਉਹਦੇ ਨਾਮ ਵੱਖੋ ਵੱਖ ਨੇ, ਵੱਖੋ ਵੱਖ ਲੋਕ ਜਿਹੜੇ ਰੱਬ ਨੂੰ ਮੰਨਦੇ ਨੇ, ਉਹ ਅੱਲਾ ਦੇ ਨਾਮ ਤੇ ਵੀ ਉਹ ਲੜ ਰਹੇ ਨੇ। ਰਾਮ ਰਹੀਮ ਮੌਲਾ ਕਿਆ, ਸਮਝ ਪੜੀ ਤੋ ਰੌਲਾ ਕਿਆ। ਨਾ ਸਮਝੀ ਦੇ ਇਹ ਸਾਰੇ ਰੌਲੇ ਨੇ। ਜਿਹਨੂੰ ਸਮਝ ਪੈ ਜਾਂਦੀ ਹੈ, ਉਹ ਫਿਰ ਰੌਲਾ ਨਹੀਂ। ਉਹ ਤੇ ਸਾਈਂ ਮੀਆਂ ਮੀਰ ਵਰਗੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਵਿੱਚੋਂ ਹੀ ਅੱਲਾ ਦੇ ਦਰਸ਼ਨ ਕਰਦੇ ਨੇ।
ਜਿਨ੍ਹਾਂ ਨੂੰ ਸਮਝ ਨਹੀਂ ਪੈਂਦੀ ਤੇ ਉਹ ਅੱਲਾ ਦੀ ਨਮਾਜ਼ ਪੜ੍ਹ ਕੇ ਵੀ ਉਹਨੂੰ ਅੱਲਾ ਦੀ ਸਮਝ ਨਹੀਂ ਪੈਂਦੀ। ਰਾਬੀਆ ਕਹਿਣ ਲੱਗੀ, ਜੇ ਤੁਹਾਨੂੰ ਇੰਨਾ ਕੁ ਪਤਾ ਲੱਗ ਗਿਆ ਕਿ ਜਿਹੜੀ ਚੀਜ਼ ਅੰਦਰ ਗਵਾਚੀ ਹੈ ਤੇ ਉਹ ਤਾਂ ਹੀ ਲੱਭੇਗੀ ਜੇ ਉੱਥੇ ਚਾਨਣ ਕਰਾਂਗੇ। ਐਦਾਂ ਹੀ ਕਹਿੰਦੇ ਖੁਦਾ ਹੈ ਤਾਂ ਅੰਦਰ, ਪਰ ਕਹਿੰਦੇ ਅੰਦਰ ਅਸੀਂ ਅਗਿਆਨਤਾ ਦਾ, ਵਿਸ਼ੇ ਵਿਕਾਰਾਂ ਦਾ, ਈਰਖਾ ਦਵੈਸ਼ ਦਾ ਹਨੇਰਾ ਹੀ ਇੰਨਾ ਕਰ ਲਿਆ ਕਿ ਉਹ ਸਾਨੂੰ ਵਿਖਾਈ ਨਹੀਂ ਦੇ ਰਿਹਾ। ਇਸ ਲਈ ਸਾਨੂੰ ਅੰਦਰ ਚਾਨਣਾ ਕਰਨਾ ਪਏਗਾ। ਤੇ ਹੁਣ ਆਪਾਂ ਬਾਣੀ ਵਿੱਚੋਂ ਸਮਝੀਏ, ਬਾਬਾ ਫਰੀਦ ਸਾਹਿਬ ਜੀ ਬੜੇ ਪਿਆਰੇ ਬਚਨ ਕਰਦੇ ਨੇ। ਭਗਤ ਜੀ ਕਹਿੰਦੇ, ਬਾਹਰ ਦਿਸੈ ਚਾਨਣਾ, ਦਿਲ ਅੰਧਿਆਰੀ ਰਾਤ। ਕਹਿੰਦੇ ਬਾਹਰ ਬਹੁਤ ਚਾਨਣ ਹੈ, ਪਰ ਅੰਦਰ ਕਹਿੰਦੇ ਮੱਸਿਆ ਦੀ ਰਾਤ ਬਣੀ ਪਈ ਹੈ। ਇਸੇ ਲਈ ਉਸ ਵਾਹਿਗੁਰੂ ਜੀ ਦੀ ਸਮਝ ਨਹੀਂ ਹੈ।